ਫਾਜ਼ਿਲਕਾ ਦੇ ਪਿੰਡ ਸਲੇਮ ਸ਼ਾਹ ਦੇ ਮਹਿਲਾ ਸਰਪੰਚ ਸ਼੍ਰੀਮਤੀ ਕ੍ਰਿਸ਼ਨਾ ਰਾਣੀ ਦੇ ਉਪਰਾਲੇ ਸਦਕਾ ਸਲੇਮ ਸ਼ਾਹ ਦੇ ਵਿੱਚ ਹੋ ਰਹੀ ਹੈ ਜਗਮਗ। ਪਿੰਡ ਸਲੇਮ ਸ਼ਾਹ ਵਾਸੀ ਗੁਰਜੰਟ ਸਿੰਘ ਬੱਬੀ ਖੋਸਾ ਨੇ ਜਾਣਕਾਰੀ ਸਾਂਝੀ ਕਰਦੇ ਹੋਏ ਦੱਸਿਆ ਕਿ ਫਾਜ਼ਿਲਕਾ ਦੇ ਪਿੰਡ ਸਲੇਮ ਸ਼ਾਹ ਦੇ ਮਹਿਲਾ ਸਰਪੰਚ ਸ਼੍ਰੀਮਤੀ ਕ੍ਰਿਸ਼ਨਾ ਰਾਣੀ ਅਤੇ ਉਹਨਾਂ ਦੇ ਬੇਟੇ ਸਾਹਿਲ ਕੰਬੋਜ ਵੱਲੋਂ ਅਤੇ ਸਮੁੱਚੀ ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਪਿੰਡ ਵਿੱਚ ਵਿਕਾਸ ਕਾਰਜ ਲਗਾਤਾਰ ਜਾਰੀ ਹਨ। ਪਿਛਲੇ ਦਿਨੀ ਜਿੱਥੇ ਜ਼ਰੂਰਤ ਨੂੰ ਸਮਝਦੇ ਹੋਏ ਪਿੰਡ ਸਲੇਮ ਸ਼ਾਹ ਦੀ ਗ੍ਰਾਮ ਪੰਚਾਇਤ ਵੱਲੋਂ ਲੋਕਾਂ ਦੀ ਸਹੂਲਤਾਂ ਲਈ ਬੈਂਚ ਲਗਾਏ ਗਏ ਅਤੇ ਉਸੇ ਤਰ੍ਹਾਂ ਹੀ ਅੱਜ ਫਾਜ਼ਿਲਕਾ ਦੇ ਪਿੰਡ ਸਲੇਮ ਸ਼ਾਹ ਦੇ ਵਿੱਚ ਮੇਨ ਰੋਡ ਤੇ ਲਾਈਟਾਂ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਗੁਰਜੰਟ ਸਿੰਘ ਬੱਬੀ ਖੋਸਾ ਨੇ ਅਤੇ ਪਿੰਡ ਵਾਸੀਆਂ ਨੇ ਸਮੁੱਚੀ ਗ੍ਰਾਮ ਪੰਚਾਇਤ ਪਿੰਡ ਸਲੇਮ ਸ਼ਾਹ ਦਾ ਧੰਨਵਾਦ ਕੀਤਾ ਹੈ। Fazilka TV social media ਤੇ ਜ਼ਿਲ੍ਹਾ ਫਾਜ਼ਿਲਕਾ ਦੀਆਂ ਖਬਰਾਂ ਦੇਖਣ ਲਈ Fazilka TV social media ਨੂੰ ਫੇਸਬੁੱਕ ਤੇ ਫੋਲੋ ਕਰੋ ਅਤੇ YouTube ਤੇ ਸਬਸਕ੍ਰਾਈਬ ਜ਼ਰੂਰ ਕਰੋ। ਸਾਨੂੰ ਤੁਹਾਡੇ ਸਹਿਯੋਗ ਦੀ ਹਮੇਸ਼ਾ ਜ਼ਰੂਰਤ ਰਹੇਗੀ। ਮੈਂ ਗੌਰਵ ਸ਼ਰਮਾ Fazilka TV social media ਦੇ ਸਮੂਹ ਦਰਸ਼ਕਾਂ ਦਾ ਇਸ ਸਹਿਯੋਗ ਦੇ ਲਈ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਅਤੇ ਉਮੀਦ ਕਰਦਾ ਹਾਂ ਕਿ ਇਸ ਵੀਡੀਓ ਨੂੰ ਜ਼ਿਆਦਾ ਜ਼ਿਆਦਾ ਸ਼ੇਅਰ ਕਰੋਗੇ ਅਤੇ ਲਾਈਕ ਕਰੋਗੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗ੍ਰਾਮ ਪੰਚਾਇਤ ਸਲੇਮ ਸ਼ਾਹ, ਸਾਰੇ ਪਿੰਡ ਵਾਸੀ, ਸਾਡੀ ਭੈਣ ਸਰਪੰਚ ਜੋ ਬਣੇ ਨੇ ਕ੍ਰਿਸ਼ਨਾ ਰਾਣੀ ਜੀ, ਉਹਨਾਂ ਦਾ ਬੇਟਾ ਸਾਹਿਲ ਕੰਬੋਜ ਜੀ ਪਿੰਡ ਦਾ ਕੰਮ ਸੰਭਾਲ ਰਹੇ ਹਨ। ਨਾਲ ਮੈਂਬਰ ਸਾਹਿਬ ਦੀਪਕ ਕੰਬੋਜ ਜੀ, ਨਾਲ ਜੀ ਸਾਡੇ ਬਿੱਟੂ ਜੀ, ਬਹੁਤ ਵਧੀਆ ਕੰਮ ਸੰਭਾਲ ਰਹੇ ਮੈਂਬਰ ਸਾਹਿਬ ਜੀ। ਬਾਕੀ ਜਿੰਨੇ ਵੀ ਪਿੰਡ ਵਾਸੀ ਆ, ਸੋਮ ਪ੍ਰਕਾਸ਼ ਜੀ, ਸਾਡੇ ਸੋਨੂ ਜੀ, ਸ਼ਗਨੂ ਜੀ, ਸਾਡੇ ਰਮਨਸ ਜੀ, ਜਗਸੀਰ ਜੀ, ਮੈਂ ਕਹਿੰਦਾ ਵੀ ਇੱਕ ਵਾਰੀ ਸਿਰਾ ਲਾਤਾ ਜੀ। ਮਿਹਨਤ ਕੰਮ ਨਾਲ ਹੀ ਹੁੰਦੀ ਹੈ ਤੇ ਕੰਮ ਹੀ ਕਰਦੇ ਆ, ਲਗਾਤਾਰ ਦਿਲੋਂ ਕੰਮ ਕਰਦੇ ਆ। ਲਾਈਟਾਂ ਦਾ ਕੰਮ ਹੈ ਜਾਂ ਹੋਰ ਸੜਕ ਬਣੀ ਹੈ ਜਾਂ ਕੰਧ ਬਣੀ ਹੈ, ਪੂਰੇ ਕੰਮ ਜਿੰਨੇ ਵੀ ਕਰ ਰਹੇ ਸਰਪੰਚ ਸਾਹਿਬ ਬੜੀ ਇਮਾਨਦਾਰੀ ਨਾਲ ਕੰਮ ਕਰਦੇ ਆ ਜੀ। ਐਵੇਂ ਕੰਮ ਹੁੰਦੇ ਰਹਿਣਗੇ, ਰਹਿੰਦੇ ਚਾਰ ਸਾਲਾਂ ਵਿੱਚ ਹੀ ਕੰਮ ਬਹੁਤ ਜ਼ਿਆਦਾ ਪਿੰਡ ਵਿੱਚ ਹੋਣਗੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਪਿੰਡ ਸਲੇਮ ਸ਼ਾਹ ਦੀ ਪੰਚਾਇਤ ਦੇ ਵੱਲੋਂ ਜੋ ਖਾਸ ਉਪਰਾਲਾ ਪਿੰਡ ਦੀ ਮੇਨ ਸੜਕ ਦੇ ਉੱਤੇ ਲਾਈਟਾਂ ਦਾ ਕੰਮ ਚੱਲ ਰਿਹਾ ਹੈ, ਸੋ ਸਾਰੇ ਹੀ ਸਾਥੀ ਵੀਰਾਂ ਦੇ ਵੱਲੋਂ ਵੱਧ ਚੜ੍ਹ ਕੇ ਸਹਿਯੋਗ ਦਿੱਤਾ ਜਾ ਰਿਹਾ ਹੈ, ਸੇਵਾ ਕੀਤੀ ਜਾ ਰਹੀ ਹੈ।
ਅਸੀਂ ਹਮੇਸ਼ਾ ਇਹੀ ਚਾਹਾਂਗੇ, ਪਿੰਡ ਦੀ ਪੰਚਾਇਤ ਇਹੀ ਚਾਹਵੇਗੀ ਕਿ ਸਾਡਾ ਪਿੰਡ ਵੱਧ ਤੋਂ ਵੱਧ ਤਰੱਕੀ ਕਰੇ। ਵੇਖੋ, ਮੇਨ ਸੜਕ ਹੈ, ਲੰਘਣ ਟੱਪਣ ਨੂੰ ਰਾਤ ਨੂੰ ਕੋਈ ਵੀ ਵੀਰ ਜਾਂ ਕੋਈ ਧੀ ਭੈਣ ਲੇਟ ਹੋ ਜਾਂਦੀ ਹੈ ਤਾਂ ਰੋਸ਼ਨੀ ਦਾ ਬਹੁਤ ਸਹਾਰਾ ਰਹੇਗਾ ਆਪਾਂ ਨੂੰ। ਤਾਂ ਇਸ ਕਰਕੇ ਸਾਨੂੰ ਇਹ ਉਪਰਾਲਾ ਕਰਨਾ ਜ਼ਰੂਰੀ ਲੱਗਾ, ਤਾਂ ਅਸੀਂ ਇਹ ਉਪਰਾਲਾ ਕੀਤਾ। ਸੋ ਸਾਰੇ ਸਾਥੀਆਂ ਦਾ, ਜਿਨ੍ਹਾਂ ਜਿਨ੍ਹਾਂ ਨੇ ਸਾਥ ਦਿੱਤਾ, ਤਹਿ ਦਿਲ ਤੋਂ ਧੰਨਵਾਦ ਜੀ।